ਰਾਮਨਗਰੀ ਦੇ ਲਈ ਰਵਾਨਾ ਹੋਏ Bollywood ਦੇ ਤਮਾਮ ਸਿਤਾਰੇ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ ਇਹਨਾਂ ਦੇ ਟ੍ਰੈਡੀਸ਼ਨਲ ਸਟਾਈਲ ਦੀਆਂ ਤਸਵੀਰਾਂ। ਸਾਲਾਂ ਤੋਂ ਜਿਸ ਦਿਨ ਦਾ ਇੰਤਜ਼ਾਰ ਸੀ, ਅੱਜ ਉਹ ਦਿਨ ਆ ਚੁੱਕਿਆ, ਯਾਨੀ ਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਾ ਦਿਨ ਜੋ ਆ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੋਣ ਜਾ ਰਿਹਾ ਹੈ, ਕਿਉਂਕਿ ਅੱਜ ਸੋਮਵਾਰ ਨੂੰ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਆਯੋਜਨ ਕੀਤਾ ਗਿਆ। ਇਸ ਪਲ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਪਿਆ ਤੇ ਦੱਸ ਦਈਏ ਕਿ Bollywood ਸਿਤਾਰਿਆਂ ਨੂੰ ਵੀ ਇਸ ਚੀਜ਼ ਦੇ ਲਈ ਆਮੰਤਰਿਤ ਕੀਤਾ ਗਿਆ ਸੀਗਾ ਤੇ ਅੱਜ ਸੋਮਵਾਰ ਤੜਕਸਾਰ ਹੀ Bollywood ਦੇ ਸਿਤਾਰੇ ਅਯੁੱਧਿਆ ਦੇ ਲਈ ਮੁੰਬਈ ਤੋਂ ਰਵਾਨਾ ਹੋਏ ਸੀਗੇ। ਤੇ ਦੱਸ ਦਿਆਂ ਕਿ ਕਿਹੜੇ-ਕਿਹੜੇ ਸਿਤਾਰੇ ਮੁੰਬਈ ਤੋਂ ਅਯੁੱਧਿਆ ਲਈ ਰਵਾਨਾ ਹੋਏ ਤੇ ਉਹਨਾਂ ਦੇ ਵੱਲੋਂ ਕਿਹੜੇ ਟ੍ਰੈਡੀਸ਼ਨਲ ਵੇਅਰ ਜੋ ਆ ਕੀਤੇ ਗਏ ਆ। ਸਭ ਤੋਂ ਪਹਿਲਾਂ ਰਣਵੀਰ ਕਪੂਰ ਆਲਿਆ ਭੱਟ ਏਅਰਪੋਰਟ ਦੇ ਉੱਤੇ ਟ੍ਰੈਡੀਸ਼ਨਲ ਅੰਦਾਜ਼ ਦੇ ਵਿੱਚ ਦਿਖੇ, ਜਿੱਥੇ ਰਣਵੀਰ ਕਪੂਰ ਧੋਤੀ ਕੁਰਤਾ ਦੇ ਵਿੱਚ ਨਜ਼ਰ ਆਏ, ਉੱਥੇ ਆਲਿਆ ਰੰਗ ਨੇ ਹਰੇ ਰੰਗ ਦੀ ਸਾੜੀ ਕੈਰੀ ਕੀਤੀ ਹੋਈ ਸੀਗੀ ਤੇ ਆਲਿਆ ਭੱਟ ਕਾਫੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਉਹਨਾਂ ਦੇ ਨਾਲ ਹੀ ਡਾਇਰੈਕਟਰ ਰੋਹਿਤ ਸ਼ੇਟੀ ਵੀ ਨਜ਼ਰ ਆਏ ਸੀ। ਇਸ ਤੋਂ ਇਲਾਵਾ ਮਾਧੁਰੀ ਦੀਕਸ਼ਿਤ ਵੀ ਆਪਣੇ ਹਸਬੈਂਡ ਦੇ ਨਾਲ ਨਜ਼ਰ ਆਏ ਸੀਗੇ ਤੇ ਮਾਧੁਰੀ ਦੀਕਸ਼ਿਤ ਨੇ ਜਿੱਥੇ ਪੀਲੇ ਰੰਗ ਦੀ ਸਾੜੀ ਲਗਾਈ ਸੀਗੀ, ਉੱਥੇ ਉਹਨਾਂ ਦੇ ਹਸਬੈਂਡ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਸੀਗੇ। ਇਸ ਦੇ ਨਾਲ ਹੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਸ਼ੁਭ ਅਵਸਰ ਦੇ ਉੱਤੇ ਕੈਟਰੀਨਾ ਕੈਫ ਆਪਣੇ ਹਸਬੈਂਡ ਵਿੱਕੀ ਕੌਸ਼ਲ ਦੇ ਨਾਲ ਜਾ ਰਹੀ ਹੈ। ਦੋਨਾਂ ਦੀਆਂ ਕਲੀਨਾ ਏਅਰਪੋਰਟ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ। ਇਸ ਦੇ ਨਾਲ ਹੀ ਰਾਜਕੁਮਾਰ ਹਿਰਾਨੀ ਵੀ ਜਾ ਰਹੇ ਨੇ ਇਤਿਹਾਸਿਕ ਮੌਕੇ ਦਾ ਗਵਾਹ ਬਣਨ ਦੇ ਲਈ ਤੇ ਏਅਰਪੋਰਟ ਤੋਂ ਅਯੁੱਧਿਆ ਲਈ ਰਵਾਨਾ ਹੁੰਦਿਆਂ ਦੀਆਂ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਸੀਗੀਆਂ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ ਵਿੱਕੀ ਕੌਸ਼ਲ ਕੈਟਰੀਨਾ ਕੈਫ ਦੇ ਨਾਲ ਹੱਥਾਂ 'ਚ ਹੱਥ ਪਾਏ ਹੋਏ, ਤਾਂ ਇਸ ਦੇ ਨਾਲ ਹੀ ਵਿੱਕੀ ਕੌਸ਼ਲ ਕੈਟਰੀਨਾ ਕੈਫ ਦੇ ਨਾਲ ਏਅਰਪੋਰਟ ਦੇ ਉੱਤੇ ਨਜ਼ਰ ਆਏ ਸੀਗੇ। ਇਸ ਤੋਂ ਇਲਾਵਾ ਆਯੁਸ਼ਮਾਨ ਖੁਰਾਨਾ ਵੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਲਈ ਆਮੰਤਰਿਤ ਸੀਗੇ, ਤਾਂ ਉਹ ਵੀ ਅਯੁੱਧਿਆ ਇਸ ਵਕਤ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ Bollywood ਦੇ ਬਿਗ ਬੀ ਯਾਨੀ ਕਿ ਅਮਿਤਾਭ ਬੱਚਨ ਵੀ ਅਯੁੱਧਿਆ ਦੇ ਵਿੱਚ ਹੋਣ ਵਾਲੇ ਪ੍ਰੋਗਰਾਮ ਦੇ ਵਿੱਚ ਨਜ਼ਰ ਆਉਣਗੇ ਤੇ ਉਹ ਵੀ ਮੁੰਬਈ ਤੋਂ ਰਵਾਨਾ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜੈਕੀ ਸ਼ਰੋਫ ਵੀ ਆਪਣੇ ਅੰਦਾਜ਼ ਦੇ ਵਿੱਚ ਏਅਰਪੋਰਟ 'ਚ ਨਜ਼ਰ ਆਏ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਬੂਟਾ ਫੜਿਆ ਹੋਇਆ ਸੀਗਾ, ਜਿਸ ਨੂੰ ਲੈ ਕੇ ਉਹ ਅਯੁੱਧਿਆ ਪਹੁੰਚਣਗੇ। ਸਾਲਾਂ ਤੋਂ ਜਿਸ ਦਿਨ ਦਾ ਇੰਤਜ਼ਾਰ ਸੀ, ਅੱਜ ਉਹ ਦਿਨ ਆ ਚੁੱਕਿਆ, ਯਾਨੀ ਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਾ ਦਿਨ ਜੋ ਆ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੋਣ ਜਾ ਰਿਹਾ ਹੈ, ਕਿਉਂਕਿ ਅੱਜ ਸੋਮਵਾਰ ਨੂੰ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਆਯੋਜਨ ਕੀਤਾ ਗਿਆ। ਇਸ ਪਲ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਪਿਆ ਤੇ ਦੱਸ ਦਈਏ ਕਿ Bollywood ਸਿਤਾਰਿਆਂ ਨੂੰ ਵੀ ਇਸ ਚੀਜ਼ ਦੇ ਲਈ ਆਮੰਤਰਿਤ ਕੀਤਾ ਗਿਆ ਸੀਗਾ ਤੇ ਅੱਜ ਸੋਮਵਾਰ ਤੜਕਸਾਰ ਹੀ Bollywood ਦੇ ਸਿਤਾਰੇ ਅਯੁੱਧਿਆ ਦੇ ਲਈ ਮੁੰਬਈ ਤੋਂ ਰਵਾਨਾ ਹੋਏ ਸੀਗੇ। ਤੇ ਦੱਸ ਦਿਆਂ ਕਿ ਕਿਹੜੇ-ਕਿਹੜੇ ਸਿਤਾਰੇ ਮੁੰਬਈ ਤੋਂ ਅਯੁੱਧਿਆ ਲਈ ਰਵਾਨਾ ਹੋਏ ਤੇ ਉਹਨਾਂ ਦੇ ਵੱਲੋਂ ਕਿਹੜੇ ਟ੍ਰੈਡੀਸ਼ਨਲ ਵੇਅਰ ਜੋ ਆ ਕੀਤੇ ਗਏ ਆ। ਸਭ ਤੋਂ ਪਹਿਲਾਂ ਰਣਵੀਰ ਕਪੂਰ ਆਲਿਆ ਭੱਟ ਏਅਰਪੋਰਟ ਦੇ ਉੱਤੇ ਟ੍ਰੈਡੀਸ਼ਨਲ ਅੰਦਾਜ਼ ਦੇ ਵਿੱਚ ਦਿਖੇ, ਜਿੱਥੇ ਰਣਵੀਰ ਕਪੂਰ ਧੋਤੀ ਕੁਰਤਾ ਦੇ ਵਿੱਚ ਨਜ਼ਰ ਆਏ, ਉੱਥੇ ਆਲਿਆ ਰੰਗ ਨੇ ਹਰੇ ਰੰਗ ਦੀ ਸਾੜੀ ਕੈਰੀ ਕੀਤੀ ਹੋਈ ਸੀਗੀ ਤੇ ਆਲਿਆ ਭੱਟ ਕਾਫੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਉਹਨਾਂ ਦੇ ਨਾਲ ਹੀ ਡਾਇਰੈਕਟਰ ਰੋਹਿਤ ਸ਼ੈਟੀ ਵੀ ਨਜ਼ਰ ਆਏ ਸੀ। ਇਸ ਤੋਂ ਇਲਾਵਾ ਮਾਧੁਰੀ ਦੀਕਸ਼ਿਤ ਵੀ ਆਪਣੇ ਹਸਬੈਂਡ ਦੇ ਨਾਲ ਨਜ਼ਰ ਆਈ ਸੀਗੀ। ਤਾਂ ਮਾਧੁਰੀ ਦੀਕਸ਼ਿਤ ਨੇ ਜਿੱਥੇ ਪੀਲੇ ਰੰਗ ਦੀ ਸਾੜੀ ਲਗਾਈ ਸੀਗੀ, ਉੱਥੇ ਹੀ ਉਹਨਾਂ ਦੇ ਹਸਬੈਂਡ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਸੀਗੇ। ਇਸ ਦੇ ਨਾਲ ਹੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਸ਼ੁਭ ਅਵਸਰ ਦੇ ਉੱਤੇ ਕੈਟਰੀਨਾ ਕੈਫ ਆਪਣੇ ਹਸਬੈਂਡ ਵਿੱਕੀ ਕੌਸ਼ਲ ਦੇ ਨਾਲ ਜਾ ਰਹੀ ਹੈ। ਦੋਨਾਂ ਦੀਆਂ ਕਲੀਨਾ ਏਅਰਪੋਰਟ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ। ਇਸ ਦੇ ਨਾਲ ਹੀ ਰਾਜਕੁਮਾਰ ਹਿਰਾਨੀ ਵੀ ਜਾ ਰਹੇ ਨੇ ਇਤਿਹਾਸਿਕ ਮੌਕੇ ਦਾ ਗਵਾਹ ਬਣਨ ਦੇ ਲਈ ਤੇ ਏਅਰਪੋਰਟ ਤੋਂ ਅਯੋਧਿਆ ਲਈ ਰਵਾਨਾ ਹੁੰਦਿਆਂ ਦੀਆਂ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਸੀਗੀਆਂ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ ਵਿੱਕੀ ਕੌਸ਼ਲ ਕੈਟਰੀਨਾ ਕੈਫ ਦੇ ਨਾਲ ਹੱਥਾਂ 'ਚ ਹੱਥ ਪਾਏ ਹੋਏ, ਤਾਂ ਇਸ ਦੇ ਨਾਲ ਹੀ ਵਿੱਕੀ ਕੌਸ਼ਲ ਕੈਟਰੀਨਾ ਕੈਫ ਦੇ ਨਾਲ ਏਅਰਪੋਰਟ ਦੇ ਉੱਤੇ ਨਜ਼ਰ ਆਏ ਸੀਗੇ। ਇਸ ਤੋਂ ਇਲਾਵਾ ਆਯੁਸ਼ਮਾਨ ਖੁਰਾਨਾ ਵੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਲਈ ਆਮੰਤਰਿਤ ਸੀਗੇ, ਤਾਂ ਉਹ ਵੀ ਅਯੋਧਿਆ ਇਸ ਵਕਤ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ Bollywood ਦੇ ਬਿਗ ਬੀ ਯਾਨੀ ਕਿ ਅਮਿਤਾਭ ਬੱਚਨ ਵੀ ਅਯੋਧਿਆ ਦੇ ਵਿੱਚ ਹੋਣ ਵਾਲੇ ਪ੍ਰੋਗਰਾਮ ਦੇ ਵਿੱਚ ਨਜ਼ਰ ਆਉਣਗੇ ਤੇ ਉਹ ਵੀ ਮੁੰਬਈ ਤੋਂ ਰਵਾਨਾ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜੈਕੀ ਸ਼ਰੋਫ ਵੀ ਆਪਣੇ ਅੰਦਾਜ਼ ਦੇ ਵਿੱਚ ਏਅਰਪੋਰਟ 'ਚ ਨਜ਼ਰ ਆਏ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਬੂਟਾ ਫੜਿਆ ਹੋਇਆ ਸੀਗਾ, ਜਿਸ ਨੂੰ ਲੈ ਕੇ ਉਹ ਅਯੋਧਿਆ ਪਹੁੰਚਣਗੇ।